ਇੱਕ ਤੇ ਨਾ ਉਧਰੋਂ ਥੱਕੇ ਹਾਰੇ ਆਏ ਆ ਤੇ ਮੈਂ ਕਿਹਾ ਚੱਲ ਘੜੀ ਰੈਸਟ ਕਰਦੇ ਆ, ਤੇ ਹੁਣ ਉਹ ਭੈਣ ਨਾ ਆਪਣੇ ਪੇਕੇ ਸੱਦ ਕੇ ਬਹਿ ਗਈ ਆ।
ਤੇ ਤੁਸੀਂ ਕਾਹਲੀ ਟੈਨਸ਼ਨ ਲੈਣ ਡੇ ਜੇ, ਮੰਮੀ ਨਾਲ ਹੀ ਆ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਹੋਰ ਠੀਕ ਠਾਕ?
ਆਜੋ।
ਹਾਂ ਠੀਕ ਹੈ ਪੁੱਤ, ਤੂੰ ਠੀਕ ਹੈ?
ਹਾਂਜੀ।
ਮੰਮੀ ਜੀ ਆ ਗਏ ਨੇ ਉਹ।
ਆ ਗਏ ਆ?
ਆਹੋ।
ਤਿੰਨੇ ਜਾਣੇ ਆ?
ਤਿੰਨੇ ਜਣੇ ਹੀ ਆਗੇ।
ਤਿਆਰੀ ਤੇ ਇਦਾਂ ਕਰਨ ਡਈ ਆ ਜਿੱਦਾਂ ਕਿ ਐਮਐਲਏ ਨੇ ਆਉਣਾ ਹੁੰਦਾ ਵਾ।
ਦਲਜੀਤ ਭਾਜੀ ਉਹਨਾਂ ਨੂੰ ਲੈ ਆਉਣਾ ਸੀ ਨਾਲ।
ਉਹ ਪੁੱਤ ਕੰਮ ਹੀ ਗਿਆ ਸੀ ਕਿਤੇ।
ਅੱਛਾ ਅੱਛਾ।
ਹਾਂ, ਤਾਂ ਕਰਕੇ ਨਹੀਂ ਆ ਸਕਿਆ, ਨਹੀਂ ਤੇ ਆਉਣਾ ਸੀ ਇਹਨੇ।
ਠੀਕ ਆ।
ਅਜੇ ਤੇ ਮੰਮੀ ਆ ਤੇ ਮੈਨੂੰ ਮਹਿਸੂਸ ਹੁੰਦਾ ਵੀ ਮੇਰੇ ਪੇਕੇ ਹੈਗੇ ਆ, ਮੈਂ ਉੱਥੇ ਰੀਝ ਨਾਲ ਆ ਜਾ ਸਕਦੀ ਆ, ਜਦੋਂ ਜੀ ਕਰੇ ਮੈਂ ਚਲ ਜਾਂਦੀ ਆ। ਤੇ ਜਦੋਂ ਕੱਲ੍ਹ ਨੂੰ ਮੰਮੀ ਨਾ ਰਹੇ ਤੇ ਮੈਨੂੰ ਨਹੀਂ ਪਤਾ ਵੀ ਦਲਜੀਤ ਹੋਣਾ ਮੈਨੂੰ ਮਿਲਣਾ ਵਾ ਕਿ ਨਹੀਂ ਮਿਲਣਾ।